ਨਵਦੀਪ ਇਟਲੀ ਵੱਲੋਂ ਪੰਜ ਸੌ ਰੁਪਈਆ। ਗੋਲ ਜਿਹੜਾ ਪਹਿਲਾ ਉਹ ਤਿੰਨ ਹਜ਼ਾਰ ਦਾ ਹੋ ਗਿਆ ਹੈ।
ਲੈ ਵੀ ਗੋਲ ਦੇ ਨਾਲ ਨਾਲ ਜਿਹੜੀ ਟੀਮ ਜਿੱਤਦੀ ਹੈ, ਆਪਣਾ ਸੁਖਵੀਰ ਕੈਨੇਡਾ ਵਾਲਾ ਭਰਾ ਕਹਿੰਦਾ ਆਓ ਇੱਕ ਹਜ਼ਾਰ ਮੇਰੇ ਵੱਲੋਂ ਜਿੱਤੀ ਟੀਮ ਨੂੰ।
ਵਾਕਿਆ ਵਾਕਿਆ ਮੈਂ ਨਾ ਪਿੰਡ ਦਾ ਮੇਲਾ ਤਗੜਾ ਕਰਤਾ, ਇੱਕ ਵਾਰੀ ਭਰਾਵਾਂ ਵਾਸਤੇ ਤਾੜੀਆਂ ਮਾਰ ਦੋ।
ਆਓ ਤਾੜੀ ਮਾਰ ਦੋ ਕਰੀ, ਤਾੜੀ ਮਾਰ ਕੇ ਇੱਕ ਵਾਰੀ ਦੱਸੋ। ਉਧਰ ਕਹਿੰਦੇ ਜ਼ੋਰ ਲੱਗ ਗਿਆ, ਹਰਮਨ ਹੈ, ਇਹ ਹਰਮਨ ਹੈ, ਇਹਨੂੰ ਹਰਾਉਣਾ ਕੋਈ ਖਾਲਾ ਜੀ ਦਾ ਬਾੜਾ ਨਹੀਂ, ਇਹਨੂੰ ਹਰਾਉਣਾ ਕੋਈ ਖਾਲਾ ਜੀ ਦਾ ਬਾੜਾ ਨਹੀਂ।
ਵਾਕਿਆ ਵਾਕਿਆ ਗੱਲ ਸਹੀ ਆ। ਮੁਸੀਬਤ ਪੱਲੇ ਪੈ ਗਈ ਸਾਡੇ, ਤੇਰੇ ਜਿਹੀ ਰਹਿ ਗਈ ਸਾਡੇ, ਹੱਥਾਂ ਦੇ ਵਿੱਚੋਂ ਲੈ ਗਈ ਸਾਡੇ। ਕੀ ਕੁਝ ਕਰਕੇ ਦਿਖਾ ਦਿੰਦੇ ਜੇ ਸੱਚੇ ਬੰਦੇ ਨੂੰ ਝੂਠਾ ਕਰਤਾ, ਪਰ ਸਫਾਈਆਂ ਤਾਂ ਆਪੇ ਲਾ ਦਿੰਦੇ। ਜੇ ਸੱਚੇ ਬੰਦੇ ਨੂੰ ਝੂਠਾ ਕਰਤਾ, ਸਫਾਈਆਂ ਤਾਂ ਲਾ ਦਿੰਦੇ। ਲੈ ਵੀ ਇਟਲੀ ਭਰਾ ਵਾਲਾ ਦੇ ਤਹਿ ਦਿਲੋਂ।
ਆਓ ਬਾਈ, ਮੈਂ ਵੀ ਜੱਜ ਉਹ ਸਫਾਈਆਂ ਤੇ ਲਾ ਦਿੰਦੇ, ਸਫਾਈਆਂ ਤੇ ਲਾ ਦਿੰਦੇ। ਆ ਜਾ ਹੁਣ, ਆ ਜਾ ਹੁਣ। ਉਹ ਵਾਧੂ ਨੋਟ ਕਮਾਏ ਆ ਮਾਮਾ, ਉਹ ਝੂਠੇ ਕੇਸਾਂ ਦੇ ਪਰਚੇ ਪਵਾਏ ਆ, ਉਹ ਲੋਕਾਂ ਨੂੰ ਸਜ਼ਾ ਸੁਣਾਈਆਂ। ਇੱਧਰ ਆ, ਉਹ ਪੰਜ ਸੌ ਮੁੰਡਿਆਂ ਤੇ ਲਾ ਕੇ ਤੇ ਪੈਂਤੀ ਸੌ ਵਾਲੀ ਗੱਲ ਬਣਾ, ਉਹ ਪੈਂਤੀ ਸੌ ਵਾਲੀ ਗੱਲ ਬਣਾ।
ਵਾਕਿਆ ਵਾਕਿਆ ਗੱਲ ਤਕੜੀ ਹੋ। ਮੈਂ ਛੋਟੇ ਬੱਚਿਆਂ ਦਾ ਪਹਿਲਾ ਟੂਰਨਾਮੈਂਟ ਦੇਖ ਰਿਹਾ ਕਿ ਜਿੱਥੇ ਤਿੰਨ ਹਜ਼ਾਰ ਰੁਪਈਆ ਗੋਲ ਦਾ ਹੀ ਲਾਤਾ। ਇੱਕ ਵਾਰੀ ਪਿੰਡ ਵਾਲਿਆਂ ਵਾਸਤੇ ਤਾੜੀਆਂ ਮਾਰ।
ਆਓ ਯਾਰ, ਵੱਡੀ ਸਾਰੀ ਤਾੜੀ ਲੱਗਣੀ ਚਾਹੀਦੀ ਆ, ਐਨ ਕਿਤੇ ਹੱਲਾ ਗੁੱਲਾ ਹੋਣਾ ਚਾਹੀਦਾ। ਇਹੋ ਜਿਹੇ ਮਾਨ ਸਨਮਾਨ ਉਹ ਕਿਤੇ ਕਿਤੇ ਦੇਖੇ ਜਾਂਦੇ ਆ। ਐਨ ਕਹਿੰਦੇ ਖੁਸ਼ ਕਰਦੀ ਆ ਸੰਗਤਾਂ ਨੇ, ਐਨ ਕਹਿੰਦੇ ਸਿਰਾ ਕਰਾਤਾ ਏ।
ਵਾਕਿਆ ਵਾਕਿਆ ਗੱਲ ਕਹਿੰਦੇ ਐਨ ਟਿਕਾਣੇ ਲੱਗ ਗਈ ਆ, ਚੀਕਾਂ ਵੱਜਣੀਆਂ, ਕਿਹਦੇ ਹਿੱਸੇ ਕੱਪ ਜਾਂਦਾ। ਹਰਜੀਤ ਕੋਚ ਦੇਖਦਾ ਚਿੱਟੇ ਕਲਰ ਦਾ ਕੱਪ ਜਿਹੜਾ ਉੱਪਰਲਾ ਹੁੰਦਾ ਹੈ, ਕਿੱਡਾ ਵੱਡਾ ਕੱਪ, ਪੰਜ ਫੁੱਟੀ ਕੱਪ ਕਿਹੜੀ ਟੀਮ ਲੈ ਕੇ ਜਾਂਦੀ।
ਓ ਵਾਹ ਓਏ ਵਾਹ ਓਏ। ਉਧਰ ਕਹਿੰਦੇ ਆ ਜੇ ਗੁਰਗਿਆਨ ਨੇ ਗੋਲ ਰੋਕਦਾ ਤੇ ਉਧਰ ਉਹ ਘੜੀ ਦੇ ਨਾਲ ਵਿਸ਼ੇਸ਼ ਸਨਮਾਨ ਹੋਣਾ ਏ।
ਵਾਕਿਆ ਵਾਕਿਆ ਕਰਦਾ ਲਾਲ ਲਾ ਵੀ ਗੋਲੀ ਸਿਆ, ਇੱਕ ਵਾਰੀ ਹੱਥ ਜੋੜ ਕੇ ਬੇਨਤੀ ਕਰਦੇ ਕਿ ਮੇਰੇ ਤੇ ਵੀ ਘੜੀ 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 ਦਾ ਜਿਹੜਾ ਟਾਈਮ ਹੁੰਦਾ ਏ ਉਹ ਰੋਕਿਆ ਰੁਕਦਾ ਨਹੀਂ ਹੈ। ਸੈੱਲ ਮੁੱਕ ਜੇ ਭਾਵੇਂ ਰੁਕ ਜੇ, ਉਹ ਤਾਂ ਨਹੀਂ ਰੁਕਦਾ। ਟਾਈਮ ਜਿਹੜਾ ਹੁੰਦਾ ਏ, ਟਾਈਮ ਤੇ ਪਾਬੰਦੀ ਹੁੰਦੀ ਹੈ, ਪਰ ਕੀ ਕਰਾਂ ਜੱਟਾ, ਸਾਡਾ ਟਾਈਮ ਸੀ ਜਦੋਂ।
ਉਧਰ ਕਹਿੰਦੇ ਨਾਮ ਭਰਾ ਵੀ ਆਇਆ ਏ, ਉਹਦਾ ਵੀ welcome ਕਰਨਾ ਏ। ਹਾਂ ਕਰਨਾ ਏ। ਇਹ ਦੱਸੋ ਕਿਹੜੇ ਡਿਪਾਰਟਮੈਂਟ ਦਾ ਏ? ਇਹ ਨੋਟਾਂ ਵਾਲੀ ਮਸ਼ੀਨ ਵਾਲਾ ਡਿਪਾਰਟਮੈਂਟ ਹੈ। ਐਨ ਕਹਿੰਦੇ ਇਹਨੇ ਵੀ ਆਹ ਪਿਛਲੀ ਵਾਰੀ ਪੂਰਾ ਸਿਰਾ ਕਰਾਇਆ ਸੀ। ਲੈ ਵੀ ਨਵ ਭਰਾ, ਉਹ ਤੇਰਾ ਤਹਿ ਦਿਲੋਂ ਧੰਨਵਾਦ ਹੈ ਬਾਈ ਓਏ।
ਵਾਕਿਆ ਵਾਕਿਆ ਭਾਜੀ ਤਹਿ ਦਿਲੋਂ ਧੰਨਵਾਦ ਹੈ। ਇਹ ਆ ਹਰਮਨ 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 ਧੂਰੀ ਦੇ ਚਰਚੇ ਆ, ਇੱਕ ਪਾਸੇ ਹਰਮਨ ਫੁੱਟਬਾਲ ਦੇ ਚਰਚੇ ਆ, ਹਣੀ ਹਣੀ ਤੋਂ ਬਾਅਦ ਹਣੀ ਤੋਂ ਬਾਅਦ ਚੀਕਾ ਕੂਕਾ ਠਾ ਠਾ ਠਾ।
ਉਹ ਠਾ ਸਵਾਦ ਹੈ, ਉਹ ਠਾ ਸਵਾਦ ਹੈ। ਐਨ ਕਹਿੰਦੇ ਉਹ ਮੁੰਡੇ ਕਹਿੰਦੇ ਚੜ ਚੜ ਆਉਂਦੇ ਆ, ਉਹ ਮੁੰਡੇ ਕਹਿੰਦੇ ਅੜ ਅੜ ਆਉਂਦੇ ਆ। ਉਹ ਫੁੱਟਬਾਲ ਦਾ ਮੈਚ ਨਹੀਂ, ਇੱਥੇ ਪਾਕਿਸਤਾਨ ਇੰਡੀਆ ਦੀ ਜਿਹੜੀ ਟੱਕਰ ਹੈ ਉਹ ਚੱਲਦੀ ਹੈ, ਉਹ ਚੱਲਦੀ ਹੈ।
ਵਾਕਿਆ ਵਾਕਿਆ ਕਿਸੇ ਦੀ ਮਾਂ ਬੈਠੀ ਐ, ਉਹ ਮਾਤਾ ਕਹਿੰਦੀ ਮੇਰਾ ਪੁੱਤ ਦੇਖ ਕਿੱਦਾਂ ਜਾਂਦਾ, ਉਹ ਮੇਰਾ ਪੁੱਤ ਗੋਲ ਮਾਰੂ, ਉਹ ਕਿਹੜਾ ਤਿੰਨ ਹਜ਼ਾਰ ਖੜੂ, ਉਹ ਕਿਹੜਾ ਤਿੰਨ ਹਜ਼ਾਰ ਖੜੂ। ਪਹਿਲੇ ਗੋਲ ਦਾ ਜਿਹੜਾ ਉਹ ਤਿੰਨ ਹਜ਼ਾਰ ਹਜ਼ਾਰ।
ਇੱਧਰ ਵੀ ਕਹਿੰਦੇ, ਇੱਧਰ ਵੀ ਕਹਿੰਦੇ ਘੜੀ ਦੇ ਨਾਲ ਵਿਸ਼ੇਸ਼ ਸਨਮਾਨ ਹੋਣਾ ਏ। ਆਹ ਗੁਰਗਿਆਨ ਮੁੰਡੇ ਦਾ ਨਾਂ ਏ। ਐਨ ਕਹਿੰਦੇ ਘੜੀ ਦੇ ਨਾਲ ਵਿਸ਼ੇਸ਼ ਸਨਮਾਨ ਹੋਣਾ ਏ। ਉਹ ਗੋਲ ਕਹਿੰਦੇ ਸਿੰਪਲ ਕੇ ਉਹ ਹੈਵੀ ਰੋਕਣਾ ਏ। ਇਹ ਮਾੜਾ ਜਿਹਾ ਤੁਸੀਂ ਦੱਸ ਦਿਓ, ਉਹ ਗੋਲ ਕੋਈ ਤਕੜਾ ਜਿਹਾ ਰੋਕਣਾ ਏ ਕਿ ਸਿੰਪਲ ਜਿਹਾ ਰੋਕ ਕੇ ਘੜੀ ਗੁੱਟ ਨੂੰ ਬੰਨ ਦੇਣੀ ਹੈ?
ਉਹ ਹਰਮਨ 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 ਹਰਮਨ,
ਉਧਰ ਕਹਿੰਦੇ ਘੜੀ ਵਾਲਾ ਫੈਸਲਾ ਹੋ ਗਿਆ ਏ।
ਤਾੜੀਆਂ ਮਾਰ ਦੋ, ਜਿਹਨੂੰ ਜਿਹਨੂੰ ਵੀ ਮੈਚ ਵਧੀਆ ਲੱਗਦਾ ਤਾੜੀਆਂ ਮਾਰ ਦੋ।
ਉਧਰ ਕਹਿੰਦੇ ਘੜੀ ਵਾਲਾ ਫੈਸਲਾ, ਉਧਰ ਕਹਿੰਦੇ ਘੜੀ ਵਾਲਾ ਫੈਸਲਾ ਹੋ ਗਿਆ ਏ। ਉਧਰ ਕਹਿੰਦੇ ਘੜੀ ਵਾਲਾ ਫੈਸਲਾ ਹੋ ਗਿਆ ਏ।
ਓਏ ਇੱਕ ਪਾਸੇ ਬਾਪੂ ਖੜਾ, ਖੱਟੇ ਲਫਾਫੇ ਦੇ ਵਿੱਚ ਪਤਾ ਕੀ ਆ, ਉਹ ਗੁੱਟ ਤੇ ਬੰਨਣ ਵਾਲੀ ਘੜੀ ਐ, ਜਿਹਦਾ ਟਾਈਮ ਲੰਘ ਜੇ ਨਾ ਬਾਪੂ ਆਉਂਦਾ, ਫਿਰ ਟਾਈਮ ਲੈ ਕੇ ਆਉਂਦਾ, ਪਤਾ ਲੱਗ ਜਾਂਦਾ ਕਿ ਸਾਡਾ ਟਾਈਮ ਜਿਹੜਾ ਸੀ ਹੁਣ ਆ ਗਿਆ, ਸਾਡਾ ਬਾਪੂ ਲੈਣ ਤੇ ਖੜਾ ਏ। ਲੈ ਵੀ ਇਹ ਕੀਪਰ ਦੇ ਬਾਪੂ ਆਤੇ ਵੀ ਤਾੜੀਆਂ ਮਾਰ ਦੋ, ਤਾਂ ਦਿਲੋਂ ਧੰਨਵਾਦ ਹੈ, ਇੱਕ ਵਾਰੀ ਤਾੜੀਆਂ ਮਾਰ ਦੋ ਬਾਪੂ।
ਓ ਵਾਹ ਓਏ ਵਾਹ ਓਏ, ਓ ਵਾਹ ਓਏ ਵਾਹ। ਉਹ ਟਾਈਮ ਸਾਰਿਆਂ ਦਾ ਆਉਂਦਾ, ਉਹ ਭਾਵੇਂ ਥੋੜੀ ਦੇਰ ਆਉਂਦਾ, ਪਰ ਰੱਬ ਸਾਰਿਆਂ ਦਾ ਚੰਗਾ ਟਾਈਮ ਲੈ ਕੇ ਆਉਂਦਾ। ਲੈ ਵੀ ਸੋਹਣਿਆ, ਤੇਰਾ ਵੀ ਇਸ ਟਾਈਮ ਉਹ ਪੂਰਾ ਪੀਕ ਤੇ ਕੰਮ ਚੱਲਦਾ ਏ। ਐਨ ਕਹਿੰਦੇ ਮੇਲਾ ਸਿਰਾ ਕਰਾਉਂਦਾ ਏ, ਐਨ ਕਹਿੰਦੇ ਮੇਲਾ ਵੱਡਾ ਚੱਲਦਾ ਏ। ਉਧਰ ਕਹਿੰਦੇ ਵੱਡੀ ਟੱਕਰ ਹੈ। ਆਏ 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 ਆਏ, ਮੁੰਡੇ ਕਹਿੰਦੇ ਯਾਗੀ ਵਾਲੇ ਐ।
ਤਿੰਨ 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 ਹਜ਼ਾਰ ਤਿੰਨ ਹਜ਼ਾਰ ਤਿੰਨ ਹਜ਼ਾਰ ਦਾ ਗੋਲ ਮਾਰਤਾ ਪਿੰਡ ਵਾਲੇ, ਇੱਕ ਵਾਰੀ ਜਾਗਰਾ ਮਾਰ ਕੇ ਦੱਸੋ ਉਹ ਕਹਿੰਦੇ ਪੁੱਤ ਨੇ ਗੋਲ ਕੀਤਾ, ਹੱਥ ਖੜਾ ਕਰਕੇ ਦੱਸੋ ਮਾਤਾ ਜੀ।
ਆਓ ਆਓ ਵੱਜਦੇ ਨੇ ਲਲਕਾਰੇ, ਆਓ ਵੱਜਦੇ ਨੇ ਲਲਕਾਰੇ, ਉਹ ਖੜ ਕੇ ਵੇਖ ਮੁਟਿਆਰੇ, ਉਧਰ ਵੱਜਦੇ ਨੇ ਲਲਕਾਰੇ।
ਲੈ ਵੀ ਗੋਲ ਗਿਆ, ਸਕੋਰ ਜਿਹੜਾ ਇੱਕ ਤੇ ਜ਼ੀਰੋ ਦਾ ਜਿਹੜਾ।
ਐਨ ਕਹਿੰਦੇ ਉਧਰ ਕਹਿੰਦੇ ਇਟਲੀ ਵਾਲੇ ਭਰਾ ਨੇ ਪੰਜ ਸੌ ਪੁੱਜਦਾ ਕਰਤਾ ਏ। ਆਹ ਬਾਕੀ ਵੀਰ ਵੀ ਜੇਬ 'ਚ ਹੱਥ ਪਾਈ ਜਾਂਦੇ ਆ। ਉਧਰ ਕਹਿੰਦੇ ਨੋਟਾਂ ਦੀਆਂ ਮਸ਼ੀਨਾਂ ਉਹ ਸਾਡੇ ਤੱਕ ਕੱਢ ਕੱਢ ਕੇ ਨੋਟ ਲਿਆਈ ਜਾਂਦੇ ਆ। ਐਨ ਕਹਿੰਦੇ ਸਿਰਾ ਹੋ ਗਿਆ ਏ,
ਹੋ ਗਿਆ ਪੂਰਾ।
ਐਨ ਕਹਿੰਦੇ ਸਿਰਾ ਕਰਾਤਾ ਏ।
ਪੰਜ ਸੌ ਹੁਣ ਪਤਾ ਨਹੀਂ ਕਿੰਨੇ ਇਟਲੀ ਵਾਲੇ ਨੇ ਇਧਰੋਂ ਤੇ ਆ ਗਏ ਆ ਜਿਹੜੇ ਹੁਣ ਮਤਲਬ ਵੇਖੋ ਇਟਲੀ ਵਾਲੇ ਨੇ ਕਿਹੜੇ ਕਿਹੜੇ ਲਵਾਏ।
ਐਨ ਕਹਿੰਦੇ
ਨਹੀਂ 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 ਪੰਜ ਸੌ ਇਧਰ ਦੇਖੋ, ਇੱਕ ਮਿੰਟ, ਪੰਜ ਸੌ ਉਹ ਸਾਡੇ ਵਿਸ਼ਾਲ ਦਾ, ਉਹ ਵਿਸ਼ਾਲ ਦਾ ਰਹਿ ਗਿਆ।
ਆ ਜਾਓ,
ਆ ਮਨਿੰਦਰ ਇੱਧਰ ਆ ਯਾਰ।
ਵੀਰ ਜੀ, ਜਿਹਨੇ ਵੀਰ ਨੇ ਪਹਿਲਾ ਗੋਲ ਕੀਤਾ ਤਿੰਨ ਹਜ਼ਾਰ ਰੁਪਈਆ ਸਾਡੇ ਕੋਲ ਆ ਗਿਆ। ਉਹ ਭਰਾਵਾਂ ਵਾਸਤੇ ਤਾੜੀ ਮਾਰ ਦੋ, ਜਿਹਨੇ ਪੁੱਤ ਨੇ ਗੋਲ ਕੀਤਾ ਇੱਕ ਵਾਰੀ ਮਾਤਾ ਖੋਲ ਕੇ ਹੱਥ ਜੋੜ ਦੇ।
ਆ ਜਾਓ ਇੱਥੇ।
ਉਧਰ ਕਹਿੰਦੇ ਸਰਦਾਰ ਪਰਮਿੰਦਰਜੀਤ ਸਿੰਘ ਜੀ, ਉਹਨਾਂ ਦੇ ਲਈ ਪੰਮ ਨੂੰ ਪੰਜ ਸੌ, ਪੰਮ ਨੂੰ ਵੀ ਪੰਜ ਸੌ ਆ ਗਏ।
ਪੰਜ ਸੌ। ਵਾਕਿਆ ਵਾਕਿਆ ਗੱਲ ਕਹਿੰਦੇ ਪੈਸਿਆਂ ਦੀ ਹੋ ਗਈ ਆ। ਉਹ ਇਟਲੀ ਵਾਲੇ ਭਰਾ ਨੇ ਕਹਿੰਦੇ ਚੱਕ ਦੇ ਲਈ ਹੱਥ ਪਾ ਲਿਆ ਸੀ।
ਓਏ ਪੁੱਤ, ਨਹੀਂ ਨਹੀਂ ਕੋਈ ਨਹੀਂ।
ਜਦੋਂ ਟੈਗ ਲੱਗ ਗਿਆ ਸੀ ਨਾ, ਇਟਲੀ ਵਾਲੇ ਭਰਾ ਨੇ ਕਹਿੰਦੇ ਬੁੱਚ ਹੱਥ ਪਾ ਲਿਆ ਸੀ।
ਓਏ ਉਹ ਜਵਾਕ ਹੀ ਬੈਠੇ ਆ,
ਮੈਨੂੰ ਪਤਾ ਸੀ ਕਿ ਕੰਮ ਟੇਢਾ ਹੁੰਦਾ ਲੱਗਦਾ, ਟੇਢਾ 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 ਹੋ ਗਿਆ ਕੰਮ ਜਿਹੜਾ।
ਕੁਰਸੀ ਲਿਆ ਕੇ ਦੇਈ ਉਹ।
ਓ ਮੈਨੂੰ ਲੱਗਦਾ ਸੀ, ਉਹ ਮੈਨੂੰ ਲੱਗਦਾ ਸੀ ਜੇਬ 'ਚ ਹੱਥ ਪਾਉ ਲੇਟ, ਪਰ ਮੁੰਡਿਆਂ ਨੇ ਪਹਿਲਾਂ ਪਵਾਤਾ ਏ। ਹੁਣ ਕਰੋ ਅਗਲੀ ਗੱਲ ਸਾਡੀ ਜੀ, ਘਲਵਾਓ ਨੋਟ। ਉਹ ਕਹਿੰਦੇ ਕਿੱਥੇ ਲਾਉਣੇ ਆ, ਉਹ ਕਹਿੰਦੇ ਕਿੰਨੇ ਲਾਉਣੇ ਆ, ਐਨ ਗੱਲਾਂ ਟਿਕਾਣੇ ਐ, ਐਨ ਗੱਲਾਂ ਟਿਕਾਣੇ ਐ। ਲੈ ਵੀ ਮੁੰਡਿਓ, ਹੋ ਜਾਓ ਤਿਆਰੀ, ਫੜ ਲਓ ਇੱਕ ਵਾਰੀ।
ਗੋਲ ਕੀਤਾ ਕਿ ਨਹੀਂ? ਨਹੀਂ ਨਹੀਂ।
ਜੱਜ ਬਾਜੀ, ਹੱਥ ਬੰਨ੍ਹ ਕੇ ਬੇਨਤੀ ਆ ਬਾਜੀ, ਸਾਨੂੰ ਬੁਲਾ ਰਹੇ ਆ ਯਾਰ। ਯਾਰ ਬਾਜੀ, ਤੁਸੀਂ ਵੀ ਮੇਰੇ ਹਿਸਾਬ ਨਾਲ ਸਰਕਾਰ ਦੇ ਝੰਡੇ ਹੋ ਭਾਈ। ਤੁਸੀਂ ਵੀ ਕਹਿੰਦੇ ਹੋਣੇ ਆ ਕਿ ਨਹੀਂ, ਜੱਜ ਆਪਣੀ ਮਰਜ਼ੀ ਨਾਲ ਆਊਗਾ, ਕਿਆ ਸਿਰਾ ਕਰਾਊਗਾ।
ਦੇ ਮਾਲਕ ਹੈ, ਜੱਜ ਮਰਜ਼ੀ ਦਾ ਮਾਲਕ ਹੈ। ਇਹ ਸਾਡਾ ਹੁਕਮ ਨਹੀਂ ਚਲਾਉਂਦਾ, ਇਹ ਆਪਣਾ ਹੁਕਮ ਚਲਾਉਂਦਾ ਏ। ਪਰ ਜੇ ਤੂੰ ਸਾਡੇ ਹੁਕਮ ਤੇ ਚੱਲੇਗਾ ਨਾ, ਤੇ ਜੱਜ ਉਹ ਪਰਚੇ ਤੇ ਚਰਚੇ ਐਦਾਂ ਹੀ ਹੋਣਗੇ। ਉਹ ਤਗੜੀਆਂ ਹਿੱਟਾਂ ਕਰੀ ਆਉਂਦੇ ਆ, ਉਹ ਤਗੜੇ ਅਟੈਕ ਕਰੀ ਆਉਂਦੇ ਆ।
ਵਾਕਿਆ ਵਾਕਿਆ।